ਰੈਡੀ। ਅੱਜ ਕਾਹਲੀ, ਉਤੇਜਨਾ ਅਤੇ ਚੰਚਲਤਾ ਨਾਲ ਜੀਵਨ ਦੀ ਧਾਰਾ ਬਦਲ ਗਈ ਹੈ। ਇਸ ਲਈ ਮਨ ਵਿੱਚ ਅਸ਼ਾਂਤੀ ਵਧ ਰਹੀ ਹੈ ਡੰਡੀ। ਅਸੀਂ ਖੁਦ ਨੂੰ ਕਈ ਗੈਰ ਜ਼ਰੂਰੀ ਚੀਜ਼ਾਂ ਨਾਲ ਘੇਰ ਰੱਖਿਆ ਹੈ, ਜੋ ਅਕਸਰ ਸਾਨੂੰ ਭਟਕਾਉਂਦੀਆਂ ਹੀ ਹਨ ਡੰਡੀ। ਅਸੀਂ ਤੇਜ਼ੀ ਨਾਲ ਅੱਗੇ ਵਧਣਾ ਚਾਹੁੰਦੇ ਹਾਂ ਅਤੇ ਤਤਕਾਲ ਖੁਸ਼ੀ ਚਾਹੁੰਦੇ ਹਾਂ ਡੰਡੀ। ਇਸ ਵਾਸਤੇ ਸ਼ਾਰਟਕੱਟ ਅਪਣਾਉਂਦੇ ਹਾਂ ਡੰਡੀ। ਸਵਾਲ ਹੈ ਕਿ ਅਸਲੀ ਖੁਸ਼ੀ ਅਤੇ ਸਫਲਤਾ ਕੀ ਹੈ ਪ੍ਰਸ਼ਨ ਚਿੰਨ੍ਹ। ਅਸਲ ਵਿੱਚ ਜੋ ਚਾਹੁੰਦੇ ਹਾਂ, ਉਸ ਨੂੰ ਹਾਸਲ ਕਰਨਾ ਸਫਲਤਾ ਹੈ। ਜੋ ਮਿਲਿਆ ਹੈ, ਉਸ ਨੂੰ ਚਾਹੁਣਾ ਖੁਸ਼ੀ ਹੈ ਡੰਡੀ। ਵਿਅਕਤੀ ਅੰਦਰ ਸ਼ਕਤੀਆਂ ਦਾ ਅਥਾਹ ਭੰਡਾਰ ਹੈ ਡੰਡੀ। ਸ਼ਕਤੀਆਂ ਨੂੰ ਜਗਾ ਕੇ ਇਹਨਾਂ ਦਾ ਇਸਤੇਮਾਲ ਕਰਕੇ ਅਨੇਕ ਹਾਲਾਤ ਨੂੰ ਸਹਿ ਸਕਦਾ ਹੈ ਡੰਡੀ। ਭਵਿੱਖ ਦੀ ਚਿੰਤਾ ਵਿੱਚ ਗੁਆਚਣ ਵਾਲਾ ਵਿਅਕਤੀ ਵਰਤਮਾਨ ਦੇ ਸੁੱਖ ਨੂੰ ਭੁੱਲਦਾ ਜਾ ਰਿਹਾ ਹੈ ਡੰਡੀ। ਕਲਪਨਾਵਾਂ ਦਾ ਹਵਾਈ ਮਹਿਲ ਬਣਾ ਕੇ ਦੁੱਖ ਦਾ ਜਾਲ ਬੁਣਦਾ ਜਾ ਰਿਹਾ ਹੈ ਡੰਡੀ। ਜ਼ਰੂਰਤ ਇਸ ਗੱਲ ਦੀ ਹੈ ਕਿ ਵਿਅਕਤੀ ਸੁਪਨੇ ਦੇਖੇ ਤਾਂ ਉਸ ਵਿੱਚ ਰੰਗ ਵੀ ਭਰੇ ਡੰਡੀ। ਖਾਸ ਬਣਨ ਦਾ ਬੀਜ ਸਾਡੇ ਅੰਦਰ ਹੈ, ਅਰਥਾਤ ਸ਼ਕਤੀ ਦਾ ਸਰੋਤ ਅਸੀਂ ਖੁਦ ਹਾਂ ਡੰਡੀ। ਅਸੀਂ ਆਪਣੀ ਸ਼ਕਤੀ ਦੀ ਵਰਤੋਂ ਉਦੋਂ ਹੀ ਕਰ ਸਕਾਂਗੇ ਜਦ ਉਸ ਨੂੰ ਪਛਾਣਾਂਗੇ ਡੰਡੀ। ਸਿਰਫ ਹਵਾਈ ਗੱਲਾਂ ਕਰਨ ਨਾਲ ਕੁਝ ਵੀ ਹੱਥ ਨਹੀਂ ਲੱਗਦਾ ਡੰਡੀ। ਯੋਜਨਾ ਦੀ ਗੱਡੀ ਉੱਤੇ ਸਵਾਰ ਹੋ ਕੇ ਹੀ ਟੀਚਿਆਂ ਤੱਕ ਪੁੱਜਿਆ ਜਾ ਸਕਦਾ ਹੈ, ਪਰ ਇਸ ਵਾਸਤੇ ਸਾਨੂੰ ਯੋਜਨਾ ਉੱਤੇ ਭਰੋਸਾ ਰੱਖਣਾ ਹੋਵੇਗਾ ਅਤੇ ਉਸ ਉੱਤੇ ਕੰਮ ਵੀ ਰੈਡੀ ਕਰਨਾ ਹੋਵੇਗਾ ਡੰਡੀ। ਸਫਲਤਾ ਦਾ ਕੋਈ ਹੋਰ ਰਸਤਾ ਨਹੀਂ ਹੈ ਡੰਡੀ। ਜੀਵਨ ਵਿੱਚ ਅਸੰਭਵ ਕੁਝ ਵੀ ਨਹੀਂ ਹੈ, ਇਹੀ ਭਰੋਸਾ ਮਨੁੱਖ ਦੇ ਸਫਲ ਜੀਵਨ ਦਾ ਸੂਤਰ ਹੈ ਡੰਡੀ। ਇਸ ਵਾਸਤੇ ਸਬਰ, ਸੰਕਲਪ ਅਤੇ ਆਤਮ ਵਿਸ਼ਵਾਸ ਜ਼ਰੂਰੀ ਹਨ ਡੰਡੀ। ਨਵੇਂ ਟੀਚੇ ਦੀ ਤਮੰਨਾ ਰੱਖਣ ਵਾਲਿਆਂ ਨੂੰ ਰਸਤੇ ਵੀ ਨਵੇਂ ਤੈਅ ਕਰਨੇ ਪੈਂਦੇ ਹਨ ਡੰਡੀ। ਹਰ ਰੋਜ਼ ਇੱਕ ਹੀ ਰਸਤੇ ਉੱਤੇ ਚੱਲਣ ਨਾਲ ਦੇਖੇ ਹੋਏ ਨਜ਼ਾਰੇ ਹੀ ਦਿਸਦੇ ਹਨ ਡੰਡੀ। ਸਾਡੀ ਸਮੱਸਿਆ ਇਹ ਹੈ ਕਿ ਅਸੀਂ ਨਜ਼ਾਰੇ ਨਵੇਂ ਦੇਖਣੇ ਚਾਹੁੰਦੇ ਹਾਂ, ਪਰ ਪੁਰਾਣੇ ਰਸਤਿਆਂ ਨੂੰ ਛੱਡਣ ਦਾ ਜੋਖਮ ਨਹੀਂ ਲੈਣਾ ਚਾਹੁੰਦੇ ਡੰਡੀ। ਜੇਕਰ ਕੁਝ ਅਜਿਹਾ ਹਾਸਲ ਕਰਨਾ ਚਾਹੁੰਦੇ ਹੋ ਜੋ ਪਹਿਲਾਂ ਤੋਂ ਨਹੀਂ ਹੈ, ਤਾਂ ਉਸ ਵਾਸਤੇ ਕਰਨਾ ਵੀ ਕੁਝ ਅਜਿਹਾ ਹੀ ਹੋਵੇਗਾ ਜੋ ਪਹਿਲਾਂ ਕਦੇ ਨਹੀਂ ਕੀਤਾ ਡੰਡੀ। ਜਦ ਵਿਅਕਤੀ ਅੰਦਰ ਕੁਝ ਕਰਨ ਦੀ ਚਾਹਤ ਜਾਗਰਿਤ ਹੋ ਜਾਂਦੀ ਹੈ, ਤਾਂ ਉਹ ਅਸੰਭਵ ਕੰਮ ਵੀ ਸੰਭਵ ਹੋ ਜਾਂਦਾ ਹੈ ਡੰਡੀ। ਮਨੁੱਖ ਬਹੁਤ ਜ਼ਿਆਦਾ ਸਮਰੱਥਾ ਨਾਲ ਭਰਪੂਰ ਹੈ ਡੰਡੀ। ਹਰੇਕ ਵਿਅਕਤੀ ਸਨਮਾਨ ਦਾ ਅਧਿਕਾਰੀ ਹੈ ਡੰਡੀ। ਘੱਟ ਅਕਲ, ਘੱਟ ਗਿਆਨ ਅਤੇ ਪਰਮਾਤਮਾ ਵਿੱਚ ਪੂਰਾ ਵਿਸ਼ਵਾਸ ਨਾ ਹੋਣ ਕਾਰਨ ਅਨੇਕਾਂ ਵਿਅਕਤੀਆਂ ਨੂੰ ਆਪਣੇ ਅਤੇ ਦੂਜਿਆਂ ਵਿੱਚ ਪਰਮਾਤਮਾ ਦੇ ਰੂਹਾਨੀ ਗੁਣਾਂ ਦਾ ਪਤਾ ਨਹੀਂ ਲੱਗਦਾ ਡੰਡੀ। ਇਹੀ ਸਥਿਤੀ ਉਹਨਾਂ ਦਾ ਆਤਮ ਸਨਮਾਨ ਬਣਾਈ ਰੱਖਣ, ਆਪਣੇ ਆਪ ਪ੍ਰਤੀ ਭਰੋਸਾ ਰੱਖਣ ਅਤੇ ਜੀਵਨ ਦਾ ਅਸੀਮ ਆਨੰਦ ਉਠਾਉਣ ਵਿੱਚ ਅੜਿੱਕਾ ਬਣਦੀ ਹੈ ਡੰਡੀ। ਦੂਜੇ ਨੂੰ ਸਨਮਾਨ ਦੇਣ ਵਾਲਾ ਆਪਣੇ ਸਨਮਾਨ ਦਾ ਰਾਹ ਮਜ਼ਬੂਤ ਕਰਦਾ ਹੈ ਡੰਡੀ। ਵਕਾਰ, ਅਮੀਰੀ ਜਾਂ ਤਾਕਤ ਦੇ ਆਧਾਰ ਉੱਤੇ ਜਾਂ ਦੂਜੇ ਨੂੰ ਡਰ ਦਿਖਾ ਕੇ ਬਣਾਉਟੀ ਸਨਮਾਨ ਮਿਲਦਾ ਹੈ ਡੰਡੀ।